ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਬਰਨਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਵਲਟੋਹੇ ਦੀ ਗੱਲ ਕਰੀਏ ਤਾਂ ਸੱਜਣੋ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਵਲਟੋਹਾ ਨਗਰ ਆ ਜਾਂਦਾ। ਘਰਿਆਲੇ ਦੀ ਗੱਲ ਕਰੀਏ ਤਾਂ ਸੱਜਣੋ 5 ਕਿਲੋਮੀਟਰ ਦੀ ਦੂਰੀ ਤੇ ਇੱਥੋਂ ਘਰਿਆਲਾ ਆ ਜਾਂਦਾ। ਤੇ ਅਲਗੋਂ ਕੋਠੀ ਵੀ ਸੱਜਣੋ ਇੱਥੋਂ ਇੰਨੀ ਦੂਰੀ ਤੇ ਆ। ਵਪਾਰ ਲਾਈਨ ਦਾ ਕੰਮ ਆ ਸੱਜਣੋ, ਰੂਟੀਨ 'ਚ ਗੱਲਾਂ ਬਾਤਾਂ ਹੋਈਆਂ ਵੀਰ ਹਰਾਂ ਕੋਲੇ 5, 6, 7 ਐਨੀਮਲ ਜਿਹੜੇ ਫੋਰ ਸੇਲ ਵਿਕਾਊ ਹੁੰਦੇ ਆ। ਅੱਜ ਤੁਹਾਨੂੰ ਸੱਜਣੋ ਚਾਰ ਆਪਾਂ ਮੱਝਾਂ ਝੋਟੀਆਂ ਇਸ ਨਗਰ ਦੀਆਂ ਵਿਖਾ ਦੇਣੀਆਂ ਤੇ ਦੋ ਵਿਖਾਵਾਂਗੇ ਸੱਜਣੋ ਵਹਿੜਾਂ। ਉਹਨਾਂ ਦੇ ਵਿੱਚ ਨੋਟ ਕਰ ਲਿਓ, ਦੋ ਸੂਈਆਂ ਸਵਾਈਆਂ ਝੋਟੀਆਂ ਤੇ ਦੋ ਗੱਭਣਾਂ। ਕੱਲੀ ਕੱਲੀ ਚਲਾ ਕੇ ਵੇਖਾਂਗੇ, ਕੱਲੀ ਕੱਲੀ ਦਾ ਰੇਟ ਜਿਹੜਾ ਸੱਜਣੋ ਵੀਡੀਓ ਦੇ ਵਿੱਚ ਹੋਊਗਾ। ਜਿਹੜੀ ਵੀ ਪਸੰਦ ਆ ਜਾਂਦੀ ਹੈ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਸੱਜਣੋ ਇਹਨਾਂ ਦੇ ਪੈਸੇ ਜਿਹੜੇ ਉਹ ਖਰਚ ਕਰਨੇ ਆ। ਨੀਲੀ ਰਾਵੀ ਦੀ ਮੈਂਹ ਸੱਜਣੋ ਚੰਗੀ ਆ ਤੇ ਚੰਗਾ ਦੁੱਧ ਪਾਊਗੀ, ਇਹ ਤੁਸੀਂ ਵੀ ਤੁਰਦੀ ਤੋਂ ਜ਼ਰੂਰ ਗੈਸ ਲਾ ਲਿਓ। ਤੇ ਅੱਗੇ ਆ ਗਈਆਂ ਦੋ ਵਹਿੜਾਂ। ਆ ਸੱਜਣੋ ਜਿਹੜੀਆਂ ਦੋ ਵਹਿੜਾਂ ਇਹ ਵੀ ਵਿਕਰੀ ਲਈ ਆਈਆਂ ਹੋਈਆਂ ਵੀਰ ਹਰਾਂ ਕੋਲੇ, ਤਾਜ਼ੀਆਂ ਸੂਈਆਂ। ਤੇ ਆਜੋ ਨੀਲੀ ਰਾਵੀ ਦੀ ਮੱਝ ਤੋਂ ਆਪਾਂ ਸ਼ੁਰੂ ਕਰ ਲੈਨੇ ਆ ਤੇ ਉਦੋਂ ਬਾਅਦ ਅੱਗੇ ਪਹਿਲਾਂ ਮਈਆਂ ਵੇਖੀਏ ਤੋਰ ਕੇ ਤੇ ਉਦੋਂ ਬਾਅਦ ਵਹਿੜਾਂ ਵੇਖਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹੋਰ ਸਾਰੇ ਭੈਣ ਭਰਾਵਾਂ ਨੂੰ ਚੈਨਲ ਵੇਖਣ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਮੇਰਾ ਵੀਰ ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ ਸੰਧੂ ਸਾਹਿਬ।
ਤੇ ਆਪਣਾ ਨਾਂ ਦੱਸ ਦਈਏ ਭੈਣਾਂ ਭਰਾ।
ਮੇਰਾ ਨਾਮ ਸੋਨਾ ਸਿੰਘ, ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਆ। ਤੇ ਨੰਬਰ ਵੀਰੇ?
ਨੰਬਰ 88721 88721 74175, 97812 80695।
ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸੰਧੂ ਸਾਹਿਬ, ਬਹੁਤ ਵਧੀਆ, ਤੁਸੀਂ ਸੁਣਾਓ ਆਪਣੇ?
ਹੋਰ ਸੁਣਾਓ? ਚੜ੍ਹਦੀ ਕਲਾ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਪਣਾ ਨਾਂ ਦੱਸ ਦਈਏ।
ਮੇਰਾ ਨਾਮ ਹੀਰਾ।
ਹੀਰਾ, ਠੀਕ ਆ।
ਹਾਂਜੀ, ਪਿੰਡ ਬਰਨਾਲਾ, ਤਹਿਸੀਲ ਪੱਟੀ।
ਤੇ ਐਡਰੈਸ ਤਾਂ ਆਪਾਂ ਦੱਸਤਾ ਹਨਾ, ਤੇ ਨੰਬਰ ਵੀ ਦੱਸਤਾ,
ਹਾਂਜੀ ਹਾਂਜੀ ਹਾਂਜੀ, ਨੰਬਰ ਵੀ ਦੱਸਤਾ, 97812 80695।
ਠੀਕ ਆ। ਆਪਣਾ ਵਪਾਰ ਲਾਈਨ ਦਾ ਕੰਮ ਆ।
ਹਾਂਜੀ ਹਾਂਜੀ, ਵਪਾਰ
ਤੇ ਰੂਟੀਨ 'ਚ ਹੀ ਪਸ਼ੂ ਆਉਂਦੇ ਨੇ ਵੀਰੇ?
ਹਾਂਜੀ, ਰੂਟੀਨ 'ਚ ਵੀਰ ਜੀ ਰੋਜ਼ ਆਪਣੇ ਕੋਲ 5 ਤੋਂ 10 ਐਨੀਮਲ ਸੇਲ ਵਾਸਤੇ ਹੁੰਦੇ ਆ।
ਹਾਂ, ਵੀ ਵਿਕਰੀ ਵਾਲੇ ਖੜੇ ਹੀ ਹੁੰਦੇ ਆ, ਵੀ ਜਦੋਂ ਵੀ ਕੋਈ ਸੱਜਣ ਗੇੜਾ ਮਾਰਦਾ ਤਾਂ
ਹਾਂਜੀ ਹਾਂਜੀ, ਵਿਕਰੀ ਵਾਸਤੇ। ਹਾਂਜੀ ਹਾਂਜੀ, ਜਦੋਂ ਕੋਈ ਭੈਣ ਭਰਾ ਗੇੜਾ ਮਾਰੇ ਆਉਂਦੇ ਨੂੰ ਪਸ਼ੂ ਮਿਲਣਗੇ ਆਪਣੇ ਕੋਲ।
ਠੀਕ ਆ।
ਹਾਂਜੀ,
ਤੇ ਸੋਨੂੰ ਵੀਰੇ, ਆਹ ਮੱਝ ਦੀ ਜੇ ਗੱਲ ਕਰੀਏ ਤਾਂ ਆਪਾਂ ਸੂਆ ਕਿਹੜਾ ਸੂੰਦੀ ਹੈ?
ਸੂਆ ਵੀਰ ਜੀ ਆ ਤੀਜੇ ਸੂਏ ਸੂਣ ਜਾ ਰਹੀ ਹੈ ਜੀ।
ਠੀਕ ਆ, ਤੀਜਾ ਸੂਆ।
ਹਾਂਜੀ, ਬਹੁਤ ਚੰਗੇ ਰਿਕਾਰਡ ਵਾਲੀ ਮੱਝ ਹੈ ਜੀ। ਇਹਨਾਂ 14-15 ਕਿਲੋ ਮੱਝ ਦੁੱਧ ਤੋਂ ਸਟਾਰਟਿੰਗ ਹੁੰਦੀ ਆ, ਤੇ ਬਾਕੀ ਅੱਜ ਜਾਂ ਭਲਕ ਤੱਕ ਆ ਮੱਝ ਸੂੰਦੀ ਆ, ਬਾਕੀ ਤਿਆਰੀ ਆ।
ਠੀਕ ਆ, ਹਾਂ ਤਿਆਰੀ ਆ,
ਬਾਕੀ ਭੈਣ ਭਰਾਵਾਂ ਦਾ ਸੇਵਾ ਦਾ ਮੁੱਲ ਹੈ, ਜਿੰਨਾ ਮਰਜ਼ੀ ਕੋਈ ਸੇਵਾ ਕਰਕੇ ਚੋਲੇ।
ਚੋ ਲਵੇ ਹਨਾ, ਦੁੱਧ ਸੇਵਾ ਦਾ ਸਿਆਣਿਆਂ ਨੇ ਕਿਹਾ।
ਹਾਂਜੀ ਹਾਂਜੀ, ਦੁੱਧ ਸੇਵਾ ਦਾ ਜੀ, ਪਿਓਰ ਨੀਲੀ ਦੀ ਜੀ।
ਤੇ ਆ ਗਈ ਪਿਓਰ ਨੀਲੀ ਦੀ, ਤੇ ਤੁਹਾਡੇ ਏਰੀਏ ਦੀ ਮੈਂ ਹੀ ਹੋਣੀ ਆ।
ਹਾਂਜੀ, ਲੋਕਲ ਇੱਥੇ ਤੁਹਾਨੂੰ ਪਤਾ ਆਪਣੇ ਇਧਰ ਆਸਲਪੂਰੇ ਦੀ ਨੀਲੀ ਮੱਝ ਦੀ ਮਸ਼ਹੂਰ ਆ, ਆਪਾਂ ਲੋਕਲ ਲਈ ਆ।
ਹਾਂ ਜ਼ਿਆਦੇ।
ਮੈਂ ਆਖੀ ਜੇ ਮੈਂ ਆਸਲਪੂਰੇ ਤੋਂ ਨਹੀਂ ਲਈ, ਆਪਾਂ ਆਪਦੇ ਏਰੀਏ 'ਚ ਲਾਗੋਂ ਬੰਨੇ ਕੋਈ 3 ਕਿਲੋਮੀਟਰ ਤੋਂ ਲਈ ਆ।
ਠੀਕ ਆ, ਤੇ ਸੂਆ ਤੀਜਾ।
ਹਾਂਜੀ, ਸੂਆ ਤੀਜਾ, ਤੇ ਬਾਕੀ ਰਵਾਜ ਯਾਨੀ ਕਿ ਉਹੀ ਪਿਛਲੇ ਤੁਰਿਆ ਹੁੰਦਾ, ਜਿਵੇਂ ਆਸਲਪੂਰੇ ਦਾ ਆਪਾਂ ਕਹਿ ਦਿੰਦੇ ਆ, ਪੁਰਾਣੇ ਪੁਰਾਣੇ ਮਾਲੀ ਇਧਰੋਂ ਬਹੁਤ ਚੰਗੇ ਰਿਕਾਰਡ ਵਾਲੇ ਸੀ।
ਤੇ ਹਾਂ, ਪੁਰਾਣੇ ਮਾਲੀ ਵਾਲੇ ਚੰਗੇ ਸੀ, ਚੰਗੇ ਸੀ, ਚੰਗੇ ਸੀ।
ਹਾਂਜੀ
ਤੇ ਵੀਰੇ ਜਿਵੇਂ ਆਪ ਹੁਣ ਟਿੱਪੀ ਟੁੱਪੀ ਆ, ਮੈਂ ਥਣਾ ਥੁਣਾ ਲੋ ਤੇ ਭਾਰ ਲੋ ਓਕੇ ਆ ਨਾ?
ਹਾਂਜੀ, ਮੈਂ ਕਿਹਾ ਵੀਰ ਜੀ ਕੋਈ ਮੱਝ ਆਪਣੀ ਆਨਲਾਈਨ ਮੰਗਾਉਂਦਾ ਹੈ, ਉੱਤਰ ਕੇ ਆਪਾਂ ਨੂੰ ਥਣ ਚੈੱਕ ਕਰਕੇ ਫੋਨ ਲਾ ਦੇ, ਹਾਂਜੀ ਤੁਹਾਡੀ ਮੱਝ ਓਕੇ ਆ, ਤੇ ਨਹੀਂ ਤੇ ਆਪਣੀ ਮੱਝ ਉਸੇ ਗੱਡੀ ਦੇ ਵਿੱਚ ਵਾਪਸ ਘੱਲ ਦੇ ਜੀ।
ਹਾਂਜੀ,
ਆਪਣਾ ਮਾਣ ਆ ਜੀ ਮੱਝ ਦਾ, ਪੈਸੇ ਲਾ ਕੇ ਚੀਜ਼ ਟਣਕਾ ਕੇ ਲਈ ਆ ਜੀ।
ਆਹੋ ਆਪਾਂ ਵੀ ਯਾਰ ਗਾਂਹ ਪੈਸੇ ਲਾ ਕੇ ਲਏ, ਆਪਾਂ ਮਾੜੀ ਕਾਹਤੋਂ ਲੈਣੀ ਆ? ਹਾਂ ਨਹੀਂ, ਸਿਆਣੀ ਗੱਲ ਆ, ਧੰਨਵਾਦ।
ਹਾਂਜੀ
ਤੇ ਵੀਰੇ ਤੋਰ ਕਰਾਈਏ ਚੈੱਕ ਇਹਦੀ। ਲਓ ਵੀ ਸੱਜਣੋ, ਨੋਟ ਕਰ ਲਿਓ, ਤੀਜਾ ਸੂਆ ਸੂੰਦੀ ਨੀਲੀ ਰਾਵੀ ਦੀ ਮੈਂ। ਵੇਖੋ ਕੁਆਲਿਟੀ, ਅੱਖਾਂ ਗੁਲਾਬੀ, ਤੇ ਬੱਚੇ ਬੁੱਚੇ ਲੈਣੇ ਹੋਏ ਤੇ ਦੁੱਧ ਚੰਗਾ ਦੇਊਗੀ, ਲੇਵਾ ਭਾਂਡਾ ਚੰਗਾ। ਮੈਂ ਇਹਦੇ ਕੋਲੇ ਪਤਲੀ ਬਰੀਕ ਆ, ਇਹ ਮੈਂ ਤੁਹਾਨੂੰ ਸਟਾਰਟਿੰਗ 'ਚ ਵੀ ਗੱਲ ਦੱਸੀ ਆ। ਤੇ ਥੋੜੀ ਧਲਿਆਰੇ ਦੀ ਔਲ ਕਰਦੀ ਆ ਸੱਜਣੋ, ਕਿਉਂਕਿ ਸੰਗਲ 'ਚ ਰਹਿੰਦੇ ਆ ਪਸ਼ੂ ਘਰਾਂ ਦੇ ਵਿੱਚ। ਲੈ ਚਲੋ ਵੀਰ ਜੀ, ਵੇਖੋ ਕੁਆਲਿਟੀ। ਥਣ ਸੱਜਣੋ ਚਵਾਈ ਵਾਲਾ ਲੱਗਾ, ਇਹ ਤੁਸੀਂ ਵੀ ਨੋਟ ਕਰਿਓ, ਕਿਉਂਕਿ ਚਵਾਈ ਤਾਂ ਨਿਕਲੂ ਵੀਰੇ ਐਨ ਪੋਲੀ ਰੂ ਵਰਗੀ।
ਵੀਰ ਜੀ, ਪੋਲੀ ਪੋਲੀ ਪੂਰ ਆਪਣੀ ਰੂ ਵਰਗੀ ਨਿਕਲੂਗੀ, ਰੂਹ ਵਰਗੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂ ਪੋਲੀ ਹੈ ਨਾ, ਹਾਂ ਥਣ ਬਾਹਲਾ ਕੰਮ ਦਾ ਲੱਗਾ।
ਹਾਂਜੀ ਹਾਂਜੀ, ਬਹੁਤੀ ਚਵਾਈ ਵਾਲਾ ਥਣ ਲੱਗਾ ਜੀ।
ਨਹੀਂ ਠੀਕ ਆ, ਓਕੇ ਆ, ਲੇਵਾ ਭਾਂਡਾ ਬਹੁਤ ਸੋਹਣਾ।
ਹਾਂਜੀ ਹਾਂਜੀ, ਹਜੇ ਜੇ ਕਰਮਾਂ ਵਾਲੀ ਹੋ ਸਕਦਾ ਇੱਕ ਅੱਧਾ ਦਿਨ ਕੱਢ ਜੀ, ਹੋਰ ਰਿਕਾਰਡ ਤੋੜ ਦੂਗੀ।
ਹਾਂ ਨਹੀਂ ਕੱਢੂਗੀ, ਹਜੇ ਕੱਢ ਜੂਗੀ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਰੇਟ ਸ਼ਾਹ ਜੀ ਫਿਰ?
ਵੀਰ ਜੀ, ਇਹਦਾ ਮੁੱਲ ਆਪਾਂ ਕਰਦੇ 85,000, ਤੇ ਭੈਣ ਭਰਾਵਾਂ ਨੂੰ 82,000 ਦੀ ਮੱਝ ਦੇ ਦਾਂਗੇ।
ਠੀਕ ਆ, ਮੁੱਲ ਕਰਦੇ ਆ ਆਪਾਂ 85,000 ਰੁਪਈਆ ਤੇ 82,000 ਦੀ ਭੈਣਾਂ ਭਰਾਵਾਂ ਲਈ ਆਫਰ ਹੈ ਉਹਦੇ ਚੋਂ।
ਹਾਂਜੀ ਹਾਂਜੀ,
ਹੋਰ ਹਜ਼ਾਰ ਛੱਡ ਦਾਂਗੇ।
ਅੱਛਾ
ਹਾਂਜੀ,
ਹੋਰ ਯਾਰ ਮੇਰੇ ਲੋ ਛੱਡ ਦਾਂਗੇ, 80,000 ਦੇ ਦਾਂਗੇ,
ਪੱਕੀ ਗੱਲ ਆ,
80,000 ਦੀ ਹੋ ਜੂ। ਹਾਂਜੀ ਹਾਂਜੀ,
ਪੱਕੀ ਗੱਲ।
80,000 ਦੀ
80,000 ਦੀ ਸੰਧੂ ਸਾਹਿਬ।
ਹਾਂਜੀ, ਹੋਰ ਵੀ ਆਏ ਭੈਣ ਭਰਾ ਦਾ ਮਾਨਤਾਨ ਕਰਾਂਗੇ ਜੀ, ਪੱਕੀ ਗੱਲ ਜੀ।
ਪੱਕੀ ਗੱਲ ਆ। ਹੁਣ ਤਾਂ ਯਾਰ ਜਾਇਜ਼ ਨਹੀਂ ਹਨਾ, 80 ਚੋਂ ਵੀ ਮਾਨ ਤਾਣਾ ਸੱਜਣੋ,
ਹਾਂਜੀ ਹਾਂਜੀ, ਹੁਣ ਜਸਲੋਂ ਜਾਇਜ਼ ਆ ਤੇ ਹੁਣ ਤਾਂ ਪੈਸੇ ਨੂੰ ਪੈਸੇ ਵਟਾਉਣ ਜੋ।
ਉਹ ਵੀ ਖੁੱਲਾ ਮਾਨਤਾਨ ਕਰਾਂਗੇ ਸੰਧੂ ਸਾਹਿਬ, ਖੁੱਲਾ ਖੁੱਲਾ ਮਾਨਤਾਨ
80 ਚੋਂ ਵੀ
ਹਾਂਜੀ ਹਾਂਜੀ,
ਕਰਾਂਗੇ।
ਨਹੀਂ। ਠੀਕ ਆ ਯਾਰ,
ਬਾਕੀ ਮੇਰਾ ਭਰਾ ਹੋਰ ਮਾਨਤਾਨ ਕਰਾਈਏ ਤੂੰ ਆਪਾਂ ਹੀਰਾ ਸਾਹਿਬ ਕਰੋ ਮਾਨਤਾਨ।
ਇਹ ਤੋਂ ਕਰਾਈਏ ਹਨਾ।
ਦੋ ਛੱਡ ਦਾਂਗਾ ਸੰਧੂ ਸਾਹਿਬ 80 ਚੋਂ ਵੀ।
ਹੀਰਾ ਚੁੱਪ ਜੇ ਕਰਦਾ ਸੀ ਹਨਾ।
ਹਾਂਜੀ ਹਾਂਜੀ,
ਦੋ 80 ਜੋ 78,000 ਦੀ ਮੱਝ ਹੋ ਜੂ।
ਅੱਛਾ
ਬਸ ਹੁਣ ਹੀਰੇ ਨੇ ਜਸ ਨੋ ਵਾਲਾ ਮੁੱਲ ਹੀ ਦੱਸਿਆ, ਸਿਰਫ ਇੱਕ ਨਿੱਕੀ ਜਿਹੀ ਕਮਾਈ ਰੱਖ ਕੇ।
ਹਾਂਜੀ
ਅੱਛਾ, 78,000 ਦੀ।
ਹਾਂਜੀ, 70,000 ਦੀ।
ਹਾਂਜੀ, 78,000।
ਨਹੀਂ ਠੀਕ ਆ, ਓਕੇ ਰਿਪੋਰਟ ਆ ਹਨਾ। ਕਰਮ ਵਾਲੀ ਮੈਂ ਵੀ ਚੰਗੀ, ਜਿਹੜਾ ਲੈ ਗਿਆ ਤੇ ਯਾਦ ਕਰੂਗਾ ਹਨਾ।
ਹਾਂਜੀ
ਘਰੋਂ ਕੱਢਣ ਵਾਲੀ ਚੀਜ਼ ਨਹੀਂ, ਚੰਗੀ ਆ। ਚੰਗੇ ਬੱਚੇ ਜੇ ਕੱਟੀ ਕੁੱਟੀ ਦੇਗੀ ਤਾਂ ਮੱਝ ਕੱਟੀ ਜੀ ਆ ਜਾਣੀ ਆ, ਹਨਾ?
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੇ ਆਹ ਝੋਟੀ ਕਿਹੜਾ ਸੂਆ ਆਪਣੀ?
ਆਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਜੀ, ਅੱਜ ਪੰਜਵੇਂ ਦਿਨ ਦੀ ਸੂਈ ਆ।
ਠੀਕ ਆ,
ਕੋਈ ਭੈਣ ਭਰਾ ਦੇ ਥੱਲੇ ਬੌਲਾ ਗਿਣ ਲੇ, ਕੋਈ ਦੁੱਧ ਗਿਣ ਲੇ, ਇਹਦੇ ਥੱਲੇ 10 ਕਿਲੋ ਯਾਨੀ ਕਿ ਦੁੱਧ ਹੀ ਆਪਾਂ ਮੰਨ ਕੇ ਚੱਲੀਏ, ਪੰਜਵੇਂ ਦਿਨ ਦੁੱਧ 'ਚ ਆ ਜਾਂਦਾ
ਠੀਕ ਆ। 5 ਦਿਨਾਂ ਦੀ ਸੂਈ ਤੇ 10 ਕਿਲੋ ਦੁੱਧ ਤੇ ਆ ਗਈ ਆ।
10 ਕਿਲੋ। ਹਾਂਜੀ, ਤੇ ਮਗਰ ਕਟਾ ਜੀ ਇਹਦੇ।
ਮਗਰ ਕੱਟਾ, ਸੂਆ ਦੂਜਾ
ਹਾਂਜੀ, ਸੂਆ ਦੂਜਾ ਤੇ ਚੋਣ 5-6 ਸਾਲ ਦਾ ਬੱਚੇ ਨੂੰ ਬਾਲਟੀ ਫੜਾ ਕੇ ਥੱਲੇ ਬਹਾ ਦੇ, 2 ਮਿੰਟ 'ਚ ਬਾਲਟੀ ਲੈ ਕੇ ਘਰ ਨੂੰ ਚੱਲ ਜੂਗਾ। ਐਡੀ ਭੋਲੀ, ਐਡੀ ਭੋਲੀ ਆ।
ਵੀ ਇੰਨੀ ਪੋਲੀ ਰੂੰ ਵਰਗੀ। ਪਹਿਲਾਂ ਨੇ ਦੁੱਧ ਕੀ ਪਾਇਆ?
ਪਹਿਲਾਂ ਨੇ ਉਹਦਾ ਮਾਲਕ ਕਹਿੰਦੇ 13 ਕਿਲੋ ਪਾਇਆ ਜੀ, ਤੇ ਬਾਕੀ ਐਤਕੀ ਆਪਾਂ ਇਹ ਤਾਂ 14-15 ਕਿਲੋ ਦੀ ਆਸ ਰੱਖਦੇ ਆ।
ਠੀਕ ਆ। ਆ ਝੋਟੀ ਕੁਆਲਿਟੀ 'ਚ ਚੰਗੀ ਆ।
ਹਾਂ ਹਾਂਜੀ ਹਾਂਜੀ।
ਠੀਕ ਆ, ਇਹਦੀ ਵੀ ਤੋਰ ਕਰਾਓ ਹਾਂ ਚੈੱਕ। ਲਓ ਵੀ ਸੱਜਣੋ, ਦੂਜਾ ਸੂਆ ਸੂਈ ਝੋਟੀ ਚੈੱਕ ਕਰਿਓ। ਥਣ ਵਾਕਈ ਜਿਹੜੀ ਗੱਲ ਬਾਈ ਨੇ ਦੱਸੀ ਨਾ ਚਵਾਈ ਵਾਲਾ, ਤੇ ਵੇਖਿਓ ਇੱਥੋਂ ਕਿਆ ਬਾਤਾਂ, ਬਹੁਤ ਸੋਹਣਾ ਥਣ ਲੱਗਾ ਯਾਰ ਝੋਟੀ ਨੂੰ। ਤੇ ਲੇਵਾ ਭਾਂਡਾ ਓਕੇ ਰਿਪੋਰਟ ਆ। ਤੇ ਇਹ ਨੋਟ ਕਰ ਲਿਓ, ਸਵੇਰ ਦਾ ਟਾਈਮ ਆ ਤੇ ਚਵਾਈ ਹਜੇ ਰੋਕੀ ਹੋਈ ਆ ਸੱਜਣੋ। ਵੇਖੋ ਉਹ ਗੱਬਣ ਮੈਂ ਸੀ, ਇਹਦੀ ਚਵਾਈ ਹਜੇ ਹੋਣੀ ਆ, ਉਸ ਹਿਸਾਬ ਨਾਲ ਗੈਸ ਲਾ ਲਿਆ ਜੋ। ਪੂਰੀ ਚੰਗੀ ਝੋਟੀ ਆ ਸੱਜਣੋ, ਚੰਗਾ ਦੁੱਧ ਪਾਊਗੀ। ਵੇਖੋ ਆ ਗਈ, ਹਾਂ ਅੱਖ ਵੇਖੋ ਵਾਕਿਆ ਹੀ।
ਸੀਲ ਸਾਊ ਬੜੀ ਆ, ਜਿੱਥੇ ਮਰਜ਼ੀ ਚੋਲੋ, ਭਾਵੇਂ ਇੱਥੇ ਬੱਚਾ ਛੱਡ ਲਓ, ਚੋਲੋ ਇਹਨੂੰ।
ਲੈ ਚੱਲ ਵੀਰ, ਨਹੀਂ ਓਕੇ ਆ, ਪਾਊਗੀ ਦੁੱਧ, ਕੱਟੀ ਚੰਗੀ ਆ। ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਚੈੱਕ ਕਰ ਲਓ, ਕੱਦ ਕਾਠ ਪੂਰਾ ਚੰਗਾ। ਵੀਰ ਦੇ ਹੀਰੇ ਦੇ ਕੱਦ ਤੋਂ ਬੇਸ਼ੱਕ ਅੰਦਾਜ਼ਾ ਲਾ ਲਿਓ। ਓਕੇ ਰਿਪੋਰਟ ਆ ਜਾਵਾਂ। ਵੇਖੋ ਸਫਾਈਆਂ ਕਿੰਨੀਆਂ ਝੋਟੀ ਨੂੰ, ਬੰਨ ਲੈਣ ਦਿਓ। ਤੇ ਹੈ ਨਾ ਕਿਆ ਬਾਤਾਂ ਵਾਲੀ ਗੱਲ ਹੀ, ਥਣ ਕੱਢਦੀ ਹੋਊ ਐਨ ਕਿੱਲੇ ਠੋਕ ਦਿੰਦੀ ਹੋਊਗੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੱਲੇ ਠੋਕ ਕੇ ਮੋਟੇ ਥਣ ਕਰੂ ਜੀ ਪੂਰੇ, ਮੈਂ ਚਵਾਈ ਦਾ ਮਜ਼ਾ ਆਊਗਾ ਵਾਕਈ ਮੈਂ ਚੋਂਦਾ ਹੀ ਆਪਾਂ।
ਹਾਂ ਨਹੀਂ ਵਾਕਈ ਚੰਗੀ ਆ ਝੋਟੀ, ਕੋਈ ਸ਼ੱਕ।
ਹਾਂਜੀ,
ਇਹਦਾ ਫਿਰ ਰੇਟ ਕੀ ਕਰੀਏ?
ਦੱਸੋ ਵੀ ਰਾਸਾ ਕੀ ਰੇਟ ਅੱਜ ਕਰ ਦੇਣਾ ਆਪਾਂ ਇਹਦਾ?
ਜੋ ਮਰਜ਼ੀ ਦੱਸ ਦੇ, ਅੱਜ ਦੇ ਹੀ ਦੇਣੀ ਆਪਾਂ ਤੇ।
ਇਹਦਾ ਆਪਾਂ
ਹਾਏ
ਅੱਜ
1.10 ਮੁੱਲ ਕਰਦੇ, ਬਾਕੀ ਜੋ ਵੀ ਰਸੋ ਕਰ ਦੂਗਾ।
ਅੱਛਾ,
ਹਾਂਜੀ,
ਪੰਜ ਦੀ ਜੈਸ ਨੋ, ਸਿੱਧੀ ਪੰਜ ਛੋਟ ਆ।
1,05,000 ਦੀ,
ਹਾਂਜੀ ਹਾਂਜੀ,
ਹੋਰ 2000 ਛੱਡਾਂਗੇ ਜੀ, 1,03,000 ਦੀ।
1,03,000 ਦੀ।
ਹਾਂਜੀ
ਹੋਰ ਹਜ਼ਾਰ ਛੱਡਤਾ ਸੰਧੂ ਸਾਹਿਬ।
ਹੁਣ ਅੱਛਾ
ਹਾਂਜੀ, ਦੋ ਦੀ ਹੋਈ।
ਸੰਧੂ ਸਾਹਿਬ, ਪੂਰੇ ਦੀ ਹੋ ਗਈ ਲੱਖ ਦੀ ਜੀ।
ਅੱਛਾ,
ਹਾਂਜੀ ਹਾਂਜੀ, ਅੱਜ
ਹਾਂਜੀ, ਪੂਰੇ ਲੱਖ ਦੀ ਜਾਣ ਦੀ ਜੀ,
ਪੂਰੇ ਲੱਖ ਦੀ ਜਾਣ ਦਗੇ?
ਉੱਡਦੀਆਂ ਜਾਣ, ਅੱਜ ਉੱਡਦੀਆਂ ਜਾਣ।
ਪੂਰੇ ਲੱਖ ਦੀ ਜਾਣ ਦੀ ਹੈ, ਜਿਹੜੀ ਉੱਡਦੀਆਂ ਜਾਣ।
ਨਹੀਂ ਠੀਕ ਆ,
ਹਾਂਜੀ ਹਾਂਜੀ,
ਪਹਿਲੀ ਵਾਰੀ ਤੁਸੀਂ ਸਾਡੇ ਰੂਬਰੂ ਹੋਏ ਜੀ, ਅੱਜ ਉੱਡਦੀਆਂ ਹੀ ਜਾਣ।
ਵਾਕਿਆ ਹੀ ਪੂਰੇ ਲੱਖ ਦੀ ਝੋਟੀ,
ਅੱਜ ਆਪਾਂ ਨੂੰ ਬਚਤਨਾ ਨਹੀਂ।
ਕੋਈ ਗੱਲ ਨਹੀਂ, ਕਮਾਈ ਤਾਂ ਬੰਦਾ ਕਰੀ ਜਾਂਦਾ ਹਨਾ।
ਹਾਂਜੀ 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 ਹਾਂਜੀ,
ਹਾਂਜੀ ਹਾਂਜੀ।
ਬਾਕੀ ਝੋਟੀ ਵੀ ਚੰਗੀ ਆ, ਹਾਂ
ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਚਲੋ ਭੈਣ ਭਰਾ ਕੋਈ ਰੱਖੂ ਘਰੇ, ਯਾਦ ਕਰੂਗਾ, ਕੋਈ 2-4 ਸੂਏ ਪੀ ਕੇ ਫਿਰ ਵਾਧੇ ਬੰਦੇ ਆ ਜੀ।
ਕੁਆਲਿਟੀ ਬਾਏ ਵਾਧੇ ਬੰਦੀ, ਘਾਟੇ ਵਾਲੀ ਨਹੀਂ।
ਹਾਂਜੀ ਹਾਂਜੀ।
ਤੇ ਇੱਕ ਅੱਗੇ ਆ ਗਈ, ਇਹ ਗੱਭਣ?
ਹਾਂ ਨਹੀਂ, ਆਹ ਸੂਈ ਆ, ਪਹਿਲਾ ਸੂਆ ਸੂਈ ਹੈ ਜੀ, 6 ਦੰਦ ਮੂੰਹੋਂ ਜੀ।
ਠੀਕ, ਓਕੇ। ਸੂਈ ਸਵਾਈ ਝੋਟੀ ਇਹ ਵੀ ਪਿਓਰ ਮੁਰਾ ਦੀ।
ਹਾਂਜੀ ਹਾਂਜੀ ਹਾਂਜੀ। ਤੇ ਹਾਂਜੀ, ਭਾਵੇਂ ਆਪਾਂ ਝੂਠ ਮਾਰਨ ਨੂੰ ਹਰਿਆਣੇ ਦੀ ਕਹੀ ਜਾਈਏ,
ਬੱਚਾ ਪੂਰਾ ਦਿੱਤਾ ਇਹਨੇ।
ਅੱਛਾ,
ਹਾਂਜੀ, ਪਰ ਕੱਟੀ ਪੂਰੀ ਨੀਲੀ ਦਿੱਤੀ ਆ।
ਉਹ ਜਿਹੜੀ ਬੈਠੀ ਆ।
ਹਾਂ ਹਾਂਜੀ ਹਾਂਜੀ।
ਹਾਂਜੀ,
ਆਪਾਂ ਝੂਠ ਮਾਰਨ ਨੂੰ ਭਾਵੇਂ ਹਰਿਆਣੇ ਗਈ ਲਿਆਂਦੀ, ਪਰ ਲਈ ਆਪਾਂ ਲੋਕਲ ਆ, ਤੇ ਐਵੇਂ ਆਪਾਂ ਝੂਠ ਵਾਲਾ ਕੰਮ ਨਹੀਂ ਕਰਨਾ ਜੀ।
ਓਕੇ,
ਸਰ ਲਾਗੋਂ ਆਪਣੇ ਕੋਈ 10 ਕਿਲੋਮੀਟਰ ਚੋਂ ਲਈ ਆ।
ਬੱਚਾ ਵੀ ਨਾਜੂਕ ਹੈ ਅਜੇ ਇਹਦਾ।
ਕੱਟੀ ਦੀ ਕੁਆਲਿਟੀ ਬਹੁਤ ਆ ਹਰਿਆਣੇ ਵਾਲੀ।
ਮੈਂ ਕੱਟੀ ਬੂਰੀ ਨੀਲੀ ਦੀ, ਮਗਰ ਕੱਟੀ ਬੂਰੀ ਨੀਲੀ।
ਮਗਰ ਜਿਹੜੀ ਇਹਨੇ ਬੱਚਾ ਦੇਤਾ ਬੂਰੀ ਨੀਲੀ ਕੱਟੀ, ਕਿਆ ਬਾਤਾਂ।
ਹਾਂਜੀ ਹਾਂਜੀ ਹਾਂਜੀ, ਇੱਥੇ ਲਾਗੇ ਲਾਗੇ ਬੱਚਾ ਲਾਇਓ।
ਤੇ ਇਹ ਸੂਆ ਦੂਜਾ ਪਲੂਣ ਸੂਈ।
ਨਾ, ਪਹਿਲਾ ਸੂਆ ਜੀ, ਪਹਿਲਾ ਸੂਆ, ਭਲੂਣ ਸੂਈ, ਛੇ ਦੰਦ ਮੂੰਹ ਜੀ।
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਆਹ ਸੂਈ ਨੂੰ ਅੱਜ 7 ਦਿਨ ਹੋ ਗਏ ਆ ਜੀ।
7 ਦਿਨਾਂ ਦੀ ਸੂਈ, ਕਿੰਨੀਆਂ ਧਾਰਾਂ ਤਿਆਰ?
11 ਕਿਲੋ ਦੁੱਧ ਤਿਆਰ ਜੀ ਇਸ ਵੇਲੇ, 11 ਲੀਟਰ।
ਕਿੰਨਾ? 11 ਦੁੱਧ ਤਿਆਰ ਕਰ।
ਹਾਂਜੀ, ਦੁੱਧ ਪਹਿਲੇ ਸੂਏ 14 ਲੀਟਰ ਸੰਧੂ ਸਾਹਿਬ ਪਾ ਦੂਗੀ।
ਕੁਆਲਿਟੀ ਬਹੁਤ ਆ।
ਹਾਂਜੀ
ਵੇਖਿਓ ਸੱਜਣੋ, ਆਹ ਕੱਟੀ ਨੂੰ ਇਹਨੇ ਜਨਮ ਦਿੱਤਾ। ਟੀਕਾ ਟੂਕਾ ਜਾਂ ਮਾਲੀ ਪੂਰਾ ਸੀ ਹਨਾ,
ਹਾਂਜੀ ਹਾਂਜੀ, ਕਿਸੇ ਜਾਂ ਟੀਕਾ ਚੰਗਾ ਭਰਾਇਆ ਜਾਂ ਮਾਲੀ ਚੰਗਾ ਪੂਰਾ ਹੋ ਕਿਸੇ ਕੋਲ, ਤੇ ਬਹੁਤ ਚੰਗੀ ਕੁਆਲਿਟੀ ਦੀ ਕੱਟੀ ਪਾਈ ਮੱਝ ਨੇ।
ਮਾਲੀ ਚੰਗਾ ਵਾਕਈ। ਤੋਰ ਕਰਾਈਏ ਇਹਦੀ ਚੈੱਕ।
ਹਾਂਜੀ ਹਾਂਜੀ, ਕਰਾਈਏ ਜੀ।
ਕੱਦ ਕਾਠ ਸੱਜਣੋਂ ਪੂਰਾ ਚੰਗਾ ਤੇ ਆਪ ਮੋਹਰਾ ਦੀ ਤੇ ਕੱਟੀ ਬੂਰੀ ਨੀਲੀ ਨੂੰ ਜਨਮ ਦਿੱਤਾ। ਦੇਖੋ ਯਾਰ ਕਿੰਨੀ ਪਿਆਰੀ ਕੱਟੀ ਆ ਤੇ ਆਪ ਵੀ ਝੋਟੀ ਚੰਗੀ ਆ ਸੱਜਣੋ। ਇੰਨਾ ਦੁੱਧ ਇਹਨੂੰ ਕੋਈ ਜ਼ਿਆਦਾ ਨਹੀਂਗਾ ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ, ਕੱਦ ਆ ਤੇ ਕਰਮਾਂ ਵਾਲੇ ਚ ਬਰੀਕੀ ਲੱਗੀ ਆ। ਚੋਣ ਤਾਂ ਤੁਹਾਨੂੰ ਇਹਦਾ ਵੀ ਇੱਕ ਨੰਬਰ ਆ ਹਨਾ।
ਬਹੁਤ ਜ਼ਿਆਦੀ ਚੋਈ।
ਸੰਧੂ ਸਾਹਿਬ, ਇੱਕ ਨੰਬਰ ਚਵਾਈ, ਇੱਕ ਨੰਬਰ।
ਹਾਂ, ਕਿਉਂਕਿ ਹੀਰੇ ਵੀਰੇ ਥਣ ਚੰਗਾ ਲੱਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਪੋਲੀ ਆ, ਬਹੁਤ ਜ਼ਿਆਦੀ ਚੋਣ ਝੋਟੀ।
ਠੀਕ ਆ, ਨਹੀਂ ਠੀਕ, ਓਕੇ ਰਿਪੋਰਟ ਆ।
ਇਹ ਥਣ ਬਹੁਤ ਸਵਾਦੀ ਸੰਧੂ ਸਾਹਿਬ ਕੱਢਦੀ ਆ ਵੀ, ਮੋਟਾ ਥਣ ਕਰਦੀ ਆ ਜੋ ਪਸਮ ਕੇ ਪੂਰਾ।
ਹਾਂ, ਨਹੀਂ ਨਹੀਂ, ਵਾਕਿਆ ਲੇਵਾ ਭਾਂਡਾ ਚੰਗਾ ਮੈਂ ਦੇਖੀ
ਹਾਂਜੀ ਹਾਂਜੀ, ਇਹਦੇ ਕੋਈ ਤੁਹਾਨੂੰ ਪਤਾ ਪਹਿਲਾਂ ਝੋਟੀ ਕੋਈ 10 ਦਿਨ ਸਾਂਭਿਆ ਤਿਆਰ ਹੁੰਦੀ, ਬਾਅਦ ਚ ਸੂ ਗਏ।
ਆ। ਇਹ ਤਾਂ ਕਰਮਾਂ ਵਾਲੀ ਖਾ ਪੀ ਕੇ ਬਾਨੀ ਆ ਹਨਾ,
ਹਾਂਜੀ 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 ਹਾਂਜੀ, ਅਜੇ ਖਾ ਪੀ ਕੇ ਕੋਈ 10 ਦਿਨਾਂ ਝੋਟੀ ਹੋਰ ਥੱਲੇ ਨਿਖਰੂਗੀ।
ਨਿਖਰੂਗੀ ਨਿਖਰੂਗੀ।
ਹਾਂਜੀ ਹਾਂਜੀ
ਬਾਕੀ 11 ਦੁੱਧ ਤਿਆਰ ਆ ਹੁਣ।
ਹਾਂਜੀ, 11 ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ ਜੀ। ਕੋਈ ਵਿਖਾਵੇ ਵਿਖਾਵਾ ਭਾਵੇਂ 14 ਦਾ ਆਪਾਂ ਵਿਖਾ ਦਈਏ।
ਕਰਮਾਂ ਵਾਲੀ ਚੰਗੀ ਆ, ਝਾਗੇ ਨਹੀਂ ਬਣਾਉਂਦਾ।
ਹਾਂਜੀ ਹਾਂਜੀ, ਝੱਗ ਤੋਂ ਬਿਨਾਂ ਆਪਾਂ ਠੰਡਾ ਕਰਕੇ ਦੁੱਧ ਦੀ ਮਿੰਤੀ ਕਰਾਵਾਂਗੇ।
ਕਿਆ ਬਾਤ, ਨਹੀਂ ਕੁਆਲਿਟੀ ਬਹੁਤ ਆ ਝੋਟੀ ਦੇ ਵਿੱਚ।
ਹਾਂਜੀ ਹਾਂਜੀ,
ਦੁੱਧ ਦੇ ਦੇਣਾ ਇਹਨੇ।
ਜਿੰਨੇ ਪੈਸੇ ਲਾਉਣੇ ਆਪਦਾ ਦੁੱਧ ਤੋਲੇ ਭਾਵੇਂ, ਹੈ ਨਹੀਂ, ਜਦੋਂ ਪੈਸੇ ਲਾਉਣੇ ਉਹਨੇ ਭਾਵੇਂ ਦੋ ਟਾਈਮ ਚੋਵੇ ਆਪਦਾ, ਜਿਵੇਂ ਮਰਜ਼ੀ ਤੋਲੇ ਦੁੱਧ ਆਪਦਾ ਲੀਟਰ।
ਹਾਂ ਬਿਲਕੁਲ ਬਿਲਕੁਲ ਹੀਰੇ ਵੀਰੇ, ਸਹੀ ਆ ਗੱਲ ਤੇਰੀ, ਕੋਈ ਸ਼ੱਕ ਨਹੀਂ। ਤੇ ਸੋਨੂੰ ਫਿਰ ਰੇਟ ਇਹਦਾ ਵੀਰੇ?
ਦੱਸੋ ਜੀ।
ਦੱਸੋ।
ਸ਼ਾਹ ਜੀ, ਇਹਦਾ ਮੁੱਲ 1.20 ਕਰਦੇ ਆ, 1,15,000 ਦੀ ਦੇ ਦਾਂਗੇ।
ਠੀਕ ਆ, ਹੀਰਾ ਪਾਊਗਾ ਪੜਾਕੇ।
ਹੋਰ ਹਜ਼ਾਰ ਛੱਡ ਦਿੰਦੇ ਆ, 14 ਦੀ।
ਹੋਰ ਹਜ਼ਾਰ ਛੱਡਦਾ, 13 ਦੀ ਦੇ ਦਾਂਗੇ ਜੀ,
13 ਦੀ ਜੱਸ ਨੂੰ।
ਅੱਛਾ,
13 ਦੀ ਦੇ ਦਾਂਗੇ।
ਹਾਂਜੀ,
ਹੁਣ ਕੋਈ
ਹੋਰ ਕੋਈ ਆਏ ਤਾਂ ਫੇਰ ਮਾਨ ਕਰਾਂਗੇ ਆਪਾਂ ਭੈਣ ਭਰਾ ਦਾ।
ਇੱਕ 13 ਚੋਂ ਆਏ ਭੈਣ ਭਰਾ ਦਾ ਮਾਣ ਤਾਣ। ਇਹ ਵੀ ਪਹਿਲਣ ਕੱਟੀ ਟੌਪ ਦੀ ਤੇ ਮਗਰ ਬੂਰੀ ਵੀ ਕੱਟੀ।
ਹਾਂਜੀ, ਮਗਰ ਮਗਰ ਬੂਰਾ ਬੱਚਾ ਜੀ।
ਬੂਰੀ ਕੱਟੀ ਲੈਣ ਤੋਂ ਰੁਪਈਏ ਯਾਰ ਛੇਤੀ ਮਿਲਦੀ ਨਹੀਂ, ਬੜੇ
ਹਾਂਜੀ ਹਾਂਜੀ,
ਮਿਲਦੀ ਨਹੀਂ ਛੇਤੀ।
ਰੁਪਈਏ ਮੰਗਦੇ ਹਨਾ।
ਸੰਧੂ ਸਾਹਿਬ, ਇਹੋ ਜਿਹੇ ਨਿੱਕੇ ਨਿੱਕੇ ਕੱਟੀਆਂ ਦਾ ਲੋਕ 20-20,000 ਰੁਪਏ ਮੰਗੀ ਜਾਂਦੇ ਆ।
ਇਹ ਗੱਲ ਲੱਖ ਰੁਪਈਏ ਦੀ ਮੈਂ ਰੋਕਤੀ ਸੀ, ਤੂੰ ਕਹਿਤੀ ਆ, ਕੋਈ ਸ਼ੱਕ ਨਹੀਂ।
ਹਾਂਜੀ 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 ਹਾਂਜੀ,
ਹੁਣ ਇੱਕ 13 ਦੀ
ਇੱਕ 13 ਦੀ, ਹੋਰ ਭੈਣ ਭਰਾ ਆਏ ਤਾਂ ਇੱਕ 12 ਦੀ ਸੰਧੂ ਸਾਹਿਬ ਹੋ ਗਈ, ਹੋਰ ਚਾਰ ਛੱਡ ਦਿੰਦੇ ਆ।
ਨਹੀਂ ਠੀਕ, 1,12,000। ਤੇ ਬਾਕੀ ਜਿਹੜਾ ਫੋਨ ਲਾ ਲੂਗਾ ਪਤਾ ਨਹੀਂ ਕਿੱਥੇ ਗਲਾਰੀ ਅੜ ਜੇ।
ਹਾਂਜੀ ਹਾਂਜੀ ਹਾਂਜੀ,
ਜੇ ਕਿਸੇ ਨੇ ਬੱਚਾ ਦੇਣਾ ਹੋਵੇ 10,000 ਦਾ ਸਾਨੂੰ ਦੇ ਦੇ, ਮੱਝ ਚੋ ਸਕਦਾ ਦਾ।
ਜੇ ਮਤਲਬ ਮੱਝ
ਜੇ ਕੋਈ ਮੱਝ ਭੈਣ ਭਰਾ ਚੋ ਸਕਦਾ ਹੈ।
ਹਾਂਜੀ,
ਝੋਟੀ ਟਿਕਾ ਸਕਦਾ ਪਹਾੜੇ ਤੇ, ਤੇ ਕੱਟੀ ਸਾਨੂੰ ਛੱਡ ਜੇ।
ਹਾਂਜੀ ਹਾਂਜੀ ਹਾਂਜੀ, 10,000 ਰੁਪਏ ਦੇ ਵਿੱਚ ਉਹ ਕੱਟੀ ਛੱਡ ਕੇ 1,02,000 ਦੀ ਕੋਈ ਲੈ ਜੇ।
10,000 ਦੀ ਛੱਡ ਜੇ।
ਕੱਟੀ ਤੋਂ ਬਿਨਾਂ ਜੀ।
ਵਾਕਿਆ ਹੀ ਕੋਈ ਸ਼ੱਕ ਨਹੀਂ, ਕੱਟੀ ਨਹੀਂ ਛੱਡਦਾ ਕੋਈ, ਨਾਲ ਹੀ ਲਿਆਊਗਾ, ਇਹ ਨੋਟ ਕਰ ਲਿਓ ਹੁਣ, ਕਿਉਂਕਿ ਅਗਲੇ ਨੂੰ ਵੀ ਪਤਾ ਵੀ ਕੱਟੀ ਜਿੱਦਣ ਮੈਂਹ ਦੀ ਬਣੀ ਤੇ ਸਿਰਾ ਹੀ ਬਣਨੀ ਆ।
ਹਾਂਜੀ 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 ਹਾਂਜੀ। ਮੈਂ ਕਿਹਾ ਉਹ ਇਹਦੋਂ ਡਬਲ ਕੱਟੀ ਬੰਨੀ ਸੰਧੂ ਸਾਹਿਬ ਜਦੋਂ ਤਿਆਰ ਹੋ ਗਈ।
ਹਾਂ ਵਾਕਿਆ ਹੀ ਵਾਕਿਆ, ਅੱਧਾ ਦੁੱਧ ਛੱਡਦੇ ਯਾਰ ਬੰਦਾ ਇੱਕ ਮਹੀਨਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤੇ ਆਹ ਮੈਂਹ ਆਪਣੀ ਸੂਆ ਕਿਹੜਾ?
ਆਹ ਸੰਧੂ ਸਾਹਿਬ ਆਪਾਂ ਤੀਜੇ ਅੰਕੇ ਲਈ, ਕੋਈ ਭੈਣ ਭਰਾ ਨੂੰ ਤੀਜੇ ਗੇਲੇ ਚੌਥੇ ਗੇਲੇ ਆਪਣੇ ਤੋਂ ਪਾਰਕੂ ਵੀਰ ਬੈਠੇ ਆ, ਕਿਉਂਕਿ ਆਪਾਂ ਕਿਸੇ, ਹਾਂਜੀ, ਸਿਆਣੇ, ਕਿਸੇ ਨਾਲ ਬਹਿਸ ਨਹੀਂ ਕਰਨੀ।
ਹਾਂ, ਸਾਰੇ ਸਿਆਣੇ ਆ
ਆਪਾਂ ਤੀਜੇ ਕਹਿੰਦੀ ਕੋਈ ਭਰਾ ਕੇ ਚੌਥੇ ਚੌਥੇ ਮੰਨ ਸਕਦਾ, ਕੋਈ ਤੀਜੇ ਮੰਨ ਸਕਦਾ, ਪਰ ਆਪਾਂ ਆਪਦੀ ਸਮਝ ਨਾਲ ਤੀਜੇ ਸੂਏ ਲਈ ਆ।
ਯਾਰ, ਸੂਆ ਆਪਦੀ ਸਮਝਣਾ ਮੰਨ ਲੈ ਹਨਾ।
ਹਾਂਜੀ ਹਾਂਜੀ ਹਾਂਜੀ। ਜਿਹਦਾ ਆਪਾਂ ਨੂੰ ਯਕੀਨ ਉਹ ਪਹਿਲਾਂ ਕਰਕੇ ਦੱਸੀ ਆ। ਹੁਣ ਇਹਦਾ ਹੋ ਸਕਦਾ ਚੌਥਾ ਵੀ ਹੋਵੇ ਤੇ ਹੋ ਸਕਦਾ ਮਾਲਕ ਦੇ ਕਹਿੰਦੇ ਤੀਜਾ ਵੀ ਹੋਵੇ, ਤੇ ਆਪਾਂ ਤੀਜੀ ਅੰਕੇ ਲਈ ਆ।
ਨਹੀਂ ਠੀਕ ਆ, ਠੀਕ ਆ।
ਹਾਂਜੀ।
ਇਹਨੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ?
ਆਹ ਦੁੱਧ ਮੱਝ 12 ਕਿਲੋ ਦੀ ਮਾਲਕਣ ਹੈ ਜੀ।
ਠੀਕ ਆ।
ਆਪਦੇ ਨੇੜੇ ਲਈ ਹੈ ਤਾਂ ਆਪਦੇ ਨਾਲ ਆਪਦੇ ਪਰਿਵਾਰ ਚੋਂ ਲਈ ਆ।
ਆਪਾਂ ਆਪਦੇ ਲਾਗੇ ਆਪਦੇ ਲੋਕਲ ਲਈ, ਆਪਦੇ ਪਰਿਵਾਰ ਚ ਮੱਝ ਲਈ ਆ।
ਹਾਂਜੀ ਹਾਂਜੀ
ਬਰੀਕ ਕਿੰਨੀ ਆ ਹਨਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਲੈ ਜੂ?
ਦੇਣਾ ਇਹ ਹਫਤਾ ਇੱਕ ਲੈ ਜੂਗੀ।
ਲੈ ਜੂਗੀ ਆਰਾਮ ਨਾਲ।
ਬਾਕੀ ਇਹੋ ਸੰਧੂ ਸਾਹਿਬ ਮੱਝ ਕਿਤੇ ਸਾਂਭੀ ਹੁੰਦੀ ਤੇ ਇਹੋ ਝੋਟੀ ਪਾਲੋ ਨਾ ਸੀ।
ਵਾਕਿਆ ਹੀ, ਹਾਂ
ਇਹੋ ਭਾਵੇਂ ਦੂਜੇ ਨਾਲ ਹੱਸ ਦਿੰਦੇ।
ਹਾਂਜੀ ਹਾਂਜੀ।
ਵਾਕਿਆ ਹੀ ਯਾਰ, ਸੇਵਾ ਦਾ ਹੀ ਮੁੱਲ ਆ ਹਨਾ।
ਸੇਵਾ ਦਾ ਮੁੱਲ ਆ ਜੀ।
ਤੇ ਬਾਕੀ ਇਹਦਾ ਤਾਂ ਨਹੀਂ ਕਸੂਰ, ਕਈ ਵਾਰੀ ਹਾਂ ਥੋੜਾ ਜੇ ਇਹੀ ਚੰਗੀ ਸਾਂਭੀ ਹੁੰਦੀ ਨਾਲੇ ਤਾਂ ਉਹ 2 ਰੁਪਈਏ ਵੜਦਾ।
ਹਾਂਜੀ, ਬਾਕੀ ਸਾਂਭਣ ਵਾਲੇ ਤੱਕ ਨਾ ਹੈ ਜੀ।
ਜ਼ਿਆਦਾ ਅਸੀਂ ਸਾਂਭਣ ਵਾਲੇ ਦਾ ਨਾਮ ਨਹੀਂ ਲੈਣਾ, ਆਪਦਾ ਬੰਦਾ ਫਿਰ ਲੈ।
ਹਾਂ ਨਹੀਂ ਨਹੀਂ ਨਹੀਂ, ਆਪਾਂ ਕਹਿਣਾ ਹੀ ਨਹੀਂ। ਕਈ ਵਾਰੀ ਕਈ ਮਜਬੂਰੀਆਂ ਵੀ ਬਣ ਜਾਂਦੀਆਂ ਵੀਰੇ।
ਹਾਂਜੀ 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 ਹਾਂਜੀ। ਕਈ ਵਾਰੀ 100 ਘਰ ਦੇ ਹਾਲਾਤ ਹੀ ਇਹੋ ਜਿਹੇ ਹੁੰਦੇ ਆ।
ਜੀ ਕਿਹਦਾ ਨਹੀਂ ਕਰਦਾ, ਹਾਂ ਕਿਹਦਾ ਜੀ ਨਹੀਂ ਕਰਦਾ ਮੈਂ ਚੰਗਾ ਕਰੀਏ।
ਹਾਂਜੀ, ਕੋਈ ਪੈਂਦਾ ਨਹੀਂਗਾ। ਹਾਂ ਹਾਂਜੀ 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 ਹਾਂਜੀ
ਕਈ ਵਾਰੀ ਨਹੀਂ ਸਮਝ ਆਉਂਦੀ, ਇਹ ਅਕਾਲ ਪੁਰਖ ਦੇ ਹੱਥ ਆ ਹਨਾ, ਤੇ ਕੁਦਰਤ ਜੋ ਜੋ ਰੰਗ ਆ ਉਹਦੇ ਆ। ਸੱਜਣੋ, ਦੁੱਧ ਪੀਣ ਲਈ ਕੋਈ ਮੈਂਹ ਮਾੜੀ ਨਹੀਂ, ਸਾਂਭਿਓ, ਲੇਵਾ ਚੰਗਾ ਬਣਾਊਗੀ। ਥਣਾ ਥੁਣਾ ਲੋ ਭਾਰ ਲੋ ਕੇ ਹੋ ਹਨਾ ਹੀਰੇ ਵੀਰੇ।
ਬਹੁਤ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਟਿੱਪਣ ਟੁੱਪਣ ਬਹੁਤ ਵਧੀਆ।
ਤੇ ਹੀਰੇ ਇਹਦਾ ਰੇਟ ਭਰਾ?
ਇਹਦਾ ਵੀਰ ਜੀ 75,000 ਮੁੱਲ ਆ, 3000 ਛੋਟ ਆ ਤੇ 72 ਐਂਡ ਆ।
ਠੀਕ ਆ, ਸੋਨੂੰ ਆਊਗਾ ਹਨਾ।
ਹਾਂਜੀ।
72 75 ਤੇ 72 ਆਖਤਾ ਵੀਰ ਨੂੰ,
70,000 ਦੀ ਹੋ ਗਈ ਸੰਧੂ ਸਾਹਿਬ।
ਅੱਛਾ
ਹਾਂਜੀ।
ਹੋਰ ਹਜ਼ਾਰ ਛੱਡਤਾ, 68 ਦੀ ਜਰਸੀ ਹੁਣ।
ਹੋਰ ਹਜ਼ਾਰ ਛੱਡਿਆ, 68,000 ਦੀ ਭੈਣ ਭਰਾ ਲਏ ਜੀ।
ਅੱਛਾ, ਪੱਕੀ ਗੱਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ
2 ਘੱਟ 70 ਦੀ,
ਦੋ ਘੱਟ 70 ਦੀ, ਫਿਰ ਆਏ ਭੈਣ ਭਰਾ ਦਾ ਮਾਨ ਹੋਊਗਾ।
ਹਾਂਜੀ। ਫਿਰ ਮਾਣ ਹੋਊ ਵਿੱਚੋਂ।
2 ਘੱਟ 70 ਚੋਂ ਵੀ ਆਏ ਭੈਣ ਭਰਾ ਦਾ ਮਾਣ ਹੋਊਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਵੀਡੀਓ ਉਹਨੇ ਵੇਖਣੀ ਜਿਹਦੇ ਤੋਂ ਤੁਸੀਂ ਲਈ ਆ,
ਉਹ ਵੀ ਵੇਖੂਗਾ, ਵੀ ਵੇਖੂਗਾ ਕਰਨ ਕੀ ਦਾ ਆ, ਕੋਈ ਕਮਾਈ ਲੈ ਨਹੀਂ ਦਾ ਉਤਰੇ ਅੱਜ ਮੱਝਾਂ ਫੜਾਈ ਜਾਂਦੇ ਆ।
ਵੀ ਉਤਰਾ ਹੀ ਫੜਾਈ ਜਾਂਦੇ।
ਜਿੰਨੀਆਂ ਜਿੰਨੀਆਂ ਮੱਝਾਂ ਜੀਤੋ ਜੀਤੋ ਇਹ ਸਾਰੇ ਭੈਣ ਭਰਾ ਵੇਖਣਗੇ।
ਹਾਂ ਵੀ ਉਹਨਾਂ ਨੇ ਕਹਿਣਾ ਅੱਜ ਨਫੇ ਤੋਂ ਬਿਨਾਂ ਹੀ ਗਈਆਂ।
ਹਾਂਜੀ।
ਅੱਜ ਨਫੇ ਤੋਂ ਬਿਨਾਂ ਜਾਣਾ।
ਉਹ ਸੋਚਣਗੇ ਅੱਜ ਪਤਾ ਨਹੀਂ ਨਾ ਹੋ ਗਈ ਗਿਆ, ਅੱਜ ਬਿਨਾਂ ਨਫੇ ਦਾ ਫੜਾਈ ਜਾਂਦੇ ਆ।
ਚਲੋ ਧੰਨਵਾਦ ਰੱਬ ਦਾ ਹਨਾ, ਜਿਹੜਾ ਲੈ ਗਿਆ ਯਾਦ ਕਰੂ।
ਹਾਂਜੀ।
ਆ ਜਾਓ ਸੱਜਣੋ, ਅੱਗੇ ਤੁਹਾਨੂੰ ਵਹਿੜਾਂ ਵੀ ਜਿਹੜੀ ਕੁਆਲਿਟੀ ਉਹ ਵੀ ਚੈੱਕ ਕਰਾਈਏ। ਤੇ ਆਹ ਤੁਹਾਨੂੰ ਵੀਰੇ ਗਊ ਕਿਹੜਾ ਸੂਆ?
ਆ ਸੰਧੂ ਸਾਹਿਬ ਆਪਾਂ ਦੂਜੇ ਤਾਕੇ ਲਈ ਆ, ਤੇ ਬਾਕੀ ਕੋਈ ਭੈਣ ਭਰਾ ਤੁਹਾਨੂੰ ਮੈਂ ਅੱਗੇ ਵੀ ਆਪੋ ਆਪਣੀ ਸਮਝਿਆ।
ਠੀਕ ਆ, ਆ ਆਪਣੇ ਤੋਂ ਵਾਕਈ ਸਾਰੀ ਦੁਨੀਆ ਸਿਆਣੀ ਆ।
ਹਾਂਜੀ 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 ਹਾਂਜੀ, ਆਪੋ ਆਪਣੀ ਸਮਝਿਆ। ਇਹਦੇ ਹਾਂ ਆਹ 10 ਦਿਨ ਦੀ ਸੂਈ ਆ।
ਦੂਜਾ ਸੂਆ ਮੰਨ ਕੇ ਲਈ ਆ, ਕਦੋਂ ਦੀ ਸੂਈ ਤੇ ਕਿੰਨਾ ਦੁੱਧ?
ਇਹਦੇ ਥੱਲੇ 11 ਤੋਂ 12 ਲੀਟਰ ਦੁੱਧ ਹੈ।
ਠੀਕ ਆ।
ਦੁੱਧ ਗਾਂ ਥੱਲੇ ਜ਼ਿਆਦਾ ਸੀ ਤੇ ਆਪਾਂ ਪਹਿਲੀ ਚੈਨਲ ਇੱਕ ਦੂਜੇ ਦੇ ਵੀਡੀਓ ਪਾਈ ਸੀ। ਗਾਂ ਨਾ ਥੋੜਾ ਬੁਖਾਰ ਹੋ ਗਿਆ ਗਾਂ ਨੂੰ, ਗਾਂ 16 ਕਿਲੋ ਤੋਂ ਵਾਪਸ ਆਈ ਇੱਕ ਨਹੀਂ, ਤੇ ਕਿਸੇ ਭੈਣ ਭਰਾ ਨੇ ਲਈ, ਪਰ ਸਾਡਾ ਮਨ ਨਹੀਂ ਮੰਨਿਆ ਨੂੰ ਘਲਾਉਣ ਨੂੰ।
ਅੱਛਾ ਠੀਕ ਆ।
ਅਸੀਂ ਸਾਈ ਵਾਪਸ ਦੇ ਦਿੱਤੀ ਉਹਨੂੰ,
ਅਸੀਂ ਸਾਈ ਵਾਪਸ ਦਿੱਤੀ 2000 ਰੁਪਈਆ ਇਹਦੀ ਆਪਾਂ,
ਨਹੀਂ ਠੀਕ ਆ
ਅਸੀਂ ਢਿੱਲੀ ਵੇਚਣੀ
ਤੇ ਗਾਂ ਨੂੰ ਹੋ ਗਿਆ ਬੁਖਾਰ।
ਯਾਰ,
ਮੈਂ ਕਿਹਾ ਕਿਸੇ ਭੈਣ ਭਰਾ ਨੇ ਪੈਸੇ ਲਾਉਣੇ ਆ ਤੇ ਜਾ ਕੇ ਆਪਾਂ ਬਿਮਾਰ ਡੰਗਰ ਘੱਲੀਏ, ਸਵਾਦ ਨਹੀਂ ਆਉਂਦਾ।
ਪਤਾ ਨਹੀਂ ਵੀ ਕਿਵੇਂ ਲੈਣੀ ਅਗਲੇ ਨੇ ਹਨਾ।
ਹਾਂਜੀ ਹਾਂਜੀ। ਕਿਸੇ ਨੇ ਕਿਸ ਤਰ੍ਹਾਂ ਪੈਸਾ ਤਿਆਰ ਕਰਨਾ ਹੈ ਤੇ ਆਪਦੀ ਇੱਕ ਡੰਗਰ ਕਿਸੇ ਮਹਾਂ ਲੈਣਾ ਹੁੰਦਾ, ਬਸ ਜੀ ਘਰਾਂ ਕੇ ਘਰ ਆ।
ਆਪਦੇ ਘਰਾਂ ਵਰਗੇ ਘਰ ਆ।
ਹੁਣ ਗਾਂ ਫਿਰ ਤਿਆਰ ਆ, ਦੁੱਧ ਤੇ ਆ ਗਈ ਫੇਰ, ਕੋਈ ਇਹਨੂੰ ਬੁਖਾਰ ਬਖੂਰ ਵਾਲਾ ਚੱਕਰ ਨਹੀਂ, ਅੱਗੇ ਬੁਖਾਰ ਹੋ ਗਿਆ ਇਹ ਤੇ ਹੁਣ ਫਿਰ ਆਪਾਂ ਜਿਸ ਤਰ੍ਹਾਂ ਭੈਣ ਭਰਾ ਆਖੂਗਾ ਦੇਦਾ।
ਠੀਕ ਆ, ਠੀਕ ਆ, ਠੀਕ ਆ। ਹੁਣ ਇਹਦੇ ਕੋਲੇ ਦੁੱਧ 10 ਕਿਲੋ
ਕੋਈ ਹੈਗਾ 11 10 ਮੰਨ ਕੇ ਸੌਦਾ ਕਰੇ ਤਾਂ ਦੁੱਧ 15 ਕਿਲੋ ਤੇ ਫਿਰ ਜਾਊਗੀ।
ਤੇ ਜਾ ਹੀ ਵੜਨੀ ਇੰਨੀ ਤੇ
ਕੋਈ 4 ਦਿਨ ਬਾਅਦ ਆ ਗਈ ਦੁੱਧ ਤੇ ਹੁਣ ਤੇ
ਹਾਂਜੀ
ਇਹਨਾਂ ਦਾ ਇਹਨੂੰ ਦੁੱਧ ਕੁਛ ਵੀ ਨਹੀਂ ਆਂਦਾ, 15 ਦੁੱਧ ਇਹਨੂੰ ਕੀ ਆਂਦਾ ਗਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲੇ ਬੱਚਾ ਵੱਛੀ ਮਗਰ, ਤੇ ਚੂਣ ਚਾਨ ਤਾਂ ਇੱਕ ਨੰਬਰ,
ਬੱਚਾ ਵੱਛੀ ਮਗਰ ਜੀ। ਹਾਂਜੀ, ਚੋਣ ਇੱਕ ਨੰਬਰ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਥੱਲੇ ਬਹਿ ਜਾਣਾ ਜੀ, ਮਿੱਠੀ ਆ ਜੀ।
ਮਿੱਠੀ ਪੂਰੀ ਆ। ਤੇ ਬਾਕੀ ਨਵੀਂ ਵਹਿੜ ਆ, ਕੋਈ ਐ ਨਹੀਂ ਗੱਲ।
ਹਾਂਜੀ ਹਾਂਜੀ, ਨਵੀਂ ਵਹਿੜ ਆ ਜੀ।
ਇਹਦੀ ਵੱਛੀ ਆਹ ਖੜੀ ਜਿਹੜੀ, ਲੈ ਕਾਲੀ ਕਹਿੰਦੀ ਮੈਂ ਤਾਂ ਤੋਰ ਆਪਦੀ ਆਪ ਹੀ ਚੈੱਕ ਕਰਾਉਂਗੀ ਹਨਾ,
ਹਾਂਜੀ ਹਾਂਜੀ, ਇਹਦੀ ਵੱਛੀ ਆ ਜੀ। ਉਹ ਕਹਿੰਦੀ ਮੈਂ ਆਪਣੀ ਤੋਰ ਆਪੇ ਚੈੱਕ ਕਰਾ ਦਿੰਦੀ ਆ।
ਕਹਿੰਦੀ ਐਵੇਂ ਸੋਨੂ ਹਰੀ ਨਾ,
ਉਹ ਵੀ ਮੇਰਾ ਨੰਬਰ ਐਂਡ ਤੇ ਲਾਉਂਦਾ ਆ ਤੇ ਜਾਣਾ ਮੈਂ ਸਾਰਿਆਂ ਤੋਂ ਪਹਿਲਾਂ।
ਵਾਕਈ ਕਹਿੰਦੀ ਹੋਣੀ ਆ ਸੋਨੂ ਹਰਾ ਨੂੰ ਨਾ ਖੇਚਲ ਪਾਵਾਂ ਰੱਸਾ ਖੋਲਣ ਦੀ, ਮੈਂ ਆਪ ਹੀ ਤੋਰ ਚੈੱਕ ਕਰਾ ਦੂੰ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਫਿਰ ਡੱਬੀ ਵਹਿੜ ਦਾ ਸੋਨੂ ਵੀਰੇ?
ਮੈਂ ਸੰਧੂ ਸਾਹਿਬ ਇੱਕ ਦਾ ਤੁਸੀਂ ਵਿੱਚੋਂ ਆਪੇ ਕਰ ਦੋ।
ਨਹੀਂ
ਨਹੀਂ ਭਰਾ ਜੀ, ਆਪੇ ਕਰ ਦੋ ਜੋ ਕਰ ਦੋਗੇ।
ਨਹੀਂ, ਉਹ ਮੈਨੂੰ ਕੀ ਪਤਾ ਵਿਚਾਰੀਆਂ ਦੇ ਭਾ,
ਸੰਧੂ ਸਾਹਿਬ ਮੁੱਲ 42,000, ਜਿੰਨੇ ਦੇ ਤੁਸੀਂ ਆਖੋਗੇ ਆਪਾਂ ਦੇ ਦੇਣੀ ਆ।
ਹੀਰਾ ਕੱਢੂਗਾ ਸੱਪ ਹੈਂ।
40 ਦੀ ਸੰਧੂ ਸਾਹਿਬ।
ਸੰਧੂ ਸਾਹਿਬ ਅੱਜ ਤੁਹਾਡੇ ਤੋਂ ਆਵਾਜ਼ ਕਢਾਉਣੀ, ਬੋਲੋ ਤੁਸੀਂ।
ਨਹੀਂ ਮੈਂ ਨਹੀਂ ਕੋਈ ਬੋਲਦਾ ਯਾਰ, ਪੈਸੇ ਲਾ ਕੇ ਆਈ ਐਵੇਂ ਇੱਕ ਹੀ ਜਾਣ ਦੇ।
ਇੱਕ ਵਾਰੀ ਬੋਲਦੀ ਆ ਫਿਰ ਹੁਣ 37,000 ਦੀ ਜੀ, ਪੱਕੀ ਗੱਲ।
ਪੱਕੀ ਗੱਲ ਆ ਹੁਣ।
ਜੇ ਤੁਸੀਂ ਹੋਰ ਵੀ ਕੋਈ ਕਸਰ ਕਢਾਉਣੀ ਹੈ ਦੱਸ ਸਕਦੇ ਜੀ, ਤੁਹਾਡਾ ਵੀ ਮਾਨ ਕਰਾਂਗੇ।
ਨਹੀਂ ਨਹੀਂ ਕੋਈ ਗੱਲ ਨਹੀਂ।
ਹਾਂਜੀ,
37 ਜੋ ਕੋਈ ਹੀਰੇ ਛੋੜ ਛੱਪਾ
ਹੋਰ 500 36.5 ਦੀ,
ਪੂਰੇ 36 ਦੀ ਜੀ
ਜਾਣ ਦਈਏ।
ਪੂਰੇ 36 ਦੀ ਜਾਣ ਦੋ।
ਜਾਣ ਦੀਏ ਜੀ।
ਆਹਾ ਵੱਛੀ ਨਾ ਇਹਦੀ।
ਹਾਂਜੀ ਆ,
ਆਹ ਵੱਛੀ ਹੈ ਜੀ।
ਲਓ ਵੀ ਸੱਜਣੋ, 36,000 ਚ ਦੋ ਵਹਿੜਾਂ, ਕਿਆ ਬਾਤਾਂ ਵਾਲੀਆਂ। ਤੇ ਇੱਕ ਆ ਗਈ ਅੱਗੇ ਹੋਰ ਕਾਲੀ ਵਹਿੜ। ਤੇ ਇਹ ਕਿਹੜਾ ਸੂਆ ਸ਼ਾਹ ਜੀ?
ਆਹ ਸੰਧੂ ਸਾਹਿਬ ਤੀਜੇ ਸੂਏ ਆਪਾਂ ਵੀ ਤੱਕ ਕੇ ਲਈ ਆ ਤੇ ਪਰਸੋਂ ਦੀ ਸੂਈ, ਪਿੱਛੇ ਇਹਦੇ ਬੱਚਾ ਵੱਛੀ ਆ।
ਠੀਕ ਆ। ਆ ਵੱਛੀ ਜਮਾ ਤਾਜੀ
ਤੇ ਹਾਂਜੀ ਤਾਜੀ, ਐ ਟਾਈਮ ਇਹਦੇ ਥੱਲੇ 14 ਤੋਂ 15 ਲੀਟਰ ਬੌਲਾ ਤਿਆਰ ਹੋਊਗਾ।
ਹਾਂਜੀ ਹਾਂਜੀ, ਜਮਾ ਤਾ ਜੀ।
ਹੋਊਗਾ, ਆਰਾਮ ਨਾਲ ਹੋਊਗਾ, ਹੈਗੀ ਆ।
ਹਾਂਜੀ, ਤੇ 20 ਕਿਲੋ ਗਾਂ ਦੁੱਧ ਦੇਣ ਵਾਲੀ ਗਾਂ ਜੀ। ਹਾਂਜੀ, ਤੇ ਦੋਵਾਂ ਪਾਸੇ ਬਹਿ ਕੇ ਭਾਵੇਂ ਕੋਈ ਇਹਦੀ ਚਵਾਈ ਕਰ ਲੇ, ਇਹ ਠੰਡੀ ਧੀਰੀ, ਕੋਈ ਚੱਕਰ ਨਹੀਂ। ਇੱਧਰ ਵੇਖੋ ਸੰਧੂ ਸਾਹਿਬ, ਇਸ ਤਰ੍ਹਾਂ ਥੱਲੇ ਬਹਿ ਜਾਓ ਭਾਵੇਂ, ਇੱਧਰ ਵੇਖੋ
ਹਾਂ ਨਹੀਂ ਚੰਗੀ ਆ
ਬਣੂ ਬੋਲਾ ਆਇਆ ਨਹੀਂ, ਬੋਲਾ ਦੱਸਣ ਦਾ ਤੇ ਬਣੂ ਦੁੱਧ।
ਇਸ ਤਰ੍ਹਾਂ ਹੀ। ਹਾਂਜੀ, ਹਾਏ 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 ਬਨੋ ਇਹਦੇ ਚਵਾਈ।
ਕੋਈ ਭੈਣ ਭਰਾ ਜਿਹੜਾ ਆਉਂਦਾ ਬਾਲਾ ਦਵਾਵੇ, ਬੋਲਾ ਬਣੂ ਫੁੱਟਾਂ ਵਾਲਾ।
ਵੀ ਕੌਲੀ ਚਮਚਾ,
ਸੰਧੂ ਸਾਹਿਬ ਆਹ ਚਵਾਈ ਵੇਖੋ, ਇੱਕ ਚਵਾਈ ਭੈਣ ਭਰਾਵਾਂ ਨੂੰ ਵਿਖਾਓ, ਇੱਧਰ ਵੇਖੋ, ਜਿਵੇਂ ਦੋ ਦੀ ਮੋਟਰ ਨਹੀਂ ਆਪਾਂ ਲਾਈ ਹੁੰਦੀ, ਬਸ ਉਹ ਚੀਜ਼ ਆ ਜੀ।
ਕਿਆ ਬਾਤ ਆ।
ਭਾਵੇਂ ਬੱਚਾ ਕੋਈ ਥੱਲੇ ਛੱਡੇ ਭਾਵੇਂ ਨਾ ਛੱਡੇ, ਨਾਲ ਹੀ ਪਸਮਾ ਦੇ ਲੱਗੀ ਤੁਹਾਡੇ ਸਾਹਮਣੇ।
ਲੈ ਵੇ ਲਾ, ਨੂੰ ਪਤਾ ਲੱਗ ਗਿਆ ਵੀ ਚੋਣ ਬਹਿ ਗਿਆ ਸੋਨੂੰ ਤੇ ਮੈਂ ਕਿੱਲੇ ਠੋਕਦੇ ਆ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਜੇਰ ਜੂਰ ਪੈ ਗਈ ਓਕੇ ਦੀ।
ਬਾ ਓਕੇ ਓਕੇ ਜੀ, ਓਕੇ ਜੀ।
ਠੀਕ ਆ, ਕੱਢ ਦੇ ਪਰ ਗਾਈ ਚ ਥੋੜਾ ਜਿਹਾ ਜੇਰ ਜੂਰ ਦਾ ਹੀ ਹੁੰਦਾ, ਬਾਕੀ ਓਕੇ ਹੁੰਦੀਆਂ ਇਹ।
ਹਾਂਜੀ ਹਾਂਜੀ। ਬਾਕੀ ਥੋੜਾ ਜਿਹਾ ਚੋਣ ਨੂੰ ਕਰਮ ਵਾਲੀ ਕਾਹਲੀ ਪਈ ਆ, ਤਾਂ ਲਈ ਜਾਂਦੀ ਆ।
ਹਾਂ
ਹਾਂਜੀ ਹਾਂਜੀ, ਕੋਈ ਘੰਟਾ ਚਵਾਈ ਆਪਣੀ ਲੇਟ ਹੋ ਚੁੱਕੀ ਹੁਣ।
ਹੋ ਗਈ ਹੋ ਗਈ।
ਹਾਂਜੀ ਹਾਂਜੀ
ਨਹੀਂ 20 ਕਿਲੋ ਦੁੱਧ ਗਾਂ ਦੇਊਗੀ ਇਹ
ਹਾਂਜੀ। ਇਹ ਸੰਧੂ ਸਾਹਿਬ 15 ਕਿਲੋ ਦੁੱਧ ਹਾਜ਼ਰ ਇਸ ਟਾਈਮ ਇਹਦੇ ਥੱਲੇ ਹੋਣੇਗਾ।
ਆ। ਤੇ ਪੰਜ ਤਾਂ ਯਾਰ ਇਹਨੇ ਵਾਕਿਆ ਹੀ ਵਾਕਿਆ ਹੀ ਵਾਕਿਆ, ਇਹ ਹੋ ਸਕਦਾ ਬਾਈ 20 ਤੋਂ ਟੱਪ ਹੀ ਜਾਵੇ।
ਦੁੱਧ ਨਹੀਂ ਬੋਲਾ ਜਿਹੜਾ ਕਬਲੀ ਚ ਪਾ ਕੇ ਖਾਣ ਵਾਲਾ। ਹਾਂਜੀ ਹਾਂਜੀ, ਬਾਕੀ ਸੇਵਾ ਦਾ ਮੁੱਲ ਆ ਜੀ।
ਹਾਂ ਬਾਕੀ ਜਮਾਂ ਲਵੀ ਵੱਛੀ ਬਹੁਤ ਪਿਆਰੀ ਦਿੱਤੀ ਇਹਨੇ ਹਨਾ।
ਹਾਂਜੀ ਹਾਂਜੀ। ਤੇ ਬਾਕੀ ਆ ਕਾਲੀ ਜਰਸੀ ਜੰਮਦੀ ਆ, ਤੇ ਬਾਕੀ ਭੈਣ ਭਰਾ ਜ਼ਿਆਦੇ ਪਾਰਖੂ ਬੈਠੇ ਆਪਣੇ ਕੋਲ।
ਹਾਂ ਇਹ ਵੀਰੇ ਹਰ ਇੱਕ ਦੇ ਕੰਮ ਦੀ ਹੈ ਤੇ ਹਰ ਇੱਕ ਦੇ ਲੈਣ ਵਾਲੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ, ਲੈਣ ਵਾਲੀ ਚੀਜ਼ ਆ ਜੀ,
ਮੱਝ ਦੀ ਮੱਝ, ਗਾਂ ਦੀ ਗਾਂ।
ਆਰ ਪਸ਼ੂ ਵੀ ਚੱਲਣ ਵਾਲੀ ਆ।
ਗਾਂ ਦੀ ਗਾਂ।
ਆਹ ਵੱਛੀ ਵੀ ਜਿਹੜੀ ਦੇਗੀ ਨਾ, ਇਹ ਵੀ ਵੇਖੋ ਹੀਰਾ ਹੀ ਆ।
ਹਾਂਜੀ ਹਾਂਜੀ, ਬੱਚਾ ਬਹੁਤ ਚੰਗਾ ਪਾਇਆ ਜੀ।
ਹਾਂ ਤੇ ਸੋਨੂੰ ਇਹਦਾ ਰੇਟ ਫਿਰ?
ਇਹਦਾ ਰੇਟ ਆਪਾਂ ਹੀਰੇ ਤੋਂ ਕਰਾ ਲਈਏ, ਲਾਸਟ ਪੀਸ ਹੋਣਾ।
ਹੀਰਾ ਹੀ ਕੱਢੂਗਾ ਸੱਪ ਹੈ।
ਹਾਂਜੀ ਹਾਂਜੀ, ਹੀਰੇ
ਸੰਧੂ ਸਾਹਿਬ, ਮੁੱਲ ਇਹਦਾ 55 ਤੇ 52 ਦੀ ਦੇ ਦਈਏ।
ਹਾਂਜੀ, ਪੱਕੀ ਗੱਲ ਆ।
ਹਾਂਜੀ,
ਸੋਨੂੰ ਪੱਕਾ ਹੀ ਉਡਾਤਾ ਹੋਏ।
50 ਦੀ ਦੇ ਦਈਏ ਜੀ, ਪੱਕਾ 2000 ਰੁਪਇਆ ਡਾਲ ਲਈਏ ਆਪਾਂ ਜੀ। ਤੇ ਹੁਣ ਜਾਣ ਦਈਏ।
ਹੁਣ ਤੇ ਰਹਿਣ ਦਈਏ ਜਾ।
ਹੁਣ ਤਾਂ ਕਹਿੰਦਾ ਰਹਿਣ ਦੇ, ਪੱਲਿਓਂ ਪੈਣਗੇ ਐ।
ਹਾਂਜੀ,
ਹੁਣ ਛੋਟ ਹੋ ਜੂ ਭੈਣ ਭਰਾ ਦੀ
ਖੁੱਲੀ ਛੋਟ ਕਰ ਦਾਂਗੇ ਜੀ
ਕਿੰਨੇ ਚੋਂ?
50 ਚੋਂ।
50 ਚੋਂ 50 ਹੀ ਛੋਟ
50 ਚੋਂ ਛੋਟ ਕਰ ਦਿਆਂਗੇ।
ਹਾਂਜੀ,
ਕਰਦਾ ਜੀ ਖੁੱਲੀ।
ਓਕੇ। ਲਓ ਵੀ ਸੱਜਣੋ,
ਤੇ ਬਾਕੀ ਹੁਣ ਤੁਹਾਡੇ ਸਾਹਮਣੇ ਵੇਖੋ ਗਾਂ ਪਸਮਾਇਆ ਆ ਗਿਆ, ਜਿਸ ਤਰ੍ਹਾਂ ਮਰਜ਼ੀ ਆ ਨਹੀਂ ਕੋਈ ਛਟਾਕਲ ਨਿਕਲੂ, ਕੋਈ ਐ ਨਿਕਲੂ, ਕੋਈ ਚੱਕਰ ਨਹੀਂ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ।
ਮੈਂ ਆਣਾ ਯਾਰ ਭਾਵਾਂ ਦੀ ਥੱਲੇ ਮੰਜਾ ਡਾਹ ਕੇ ਚੋਈ ਜਾਓ।
ਫੇਰ ਆ ਬਹਿ ਉਧਰ ਬਹਿ ਆ, ਦੋਵਾਂ ਪਾਸੇ ਬਹਿ ਗਏ ਜੀ, ਇੱਧਰ ਵੇਖੋ ਦੋਵਾਂ ਪਾਸੇ
ਤੇਰਾ ਹਰ ਮੌਸਮ 'ਚ ਚੱਲਣ ਵਾਲੀ।
ਵਾਕਿਆ ਵਾਕਿਆ ਹੀ ਲੈ,
ਬਹਿ ਗਏ। ਹਾਂਜੀ, ਆ ਵੇਖੋ ਜੀ, ਆ ਨਹੀਂ ਇਹਨੂੰ ਭਾਵੇਂ ਇੱਕ ਜਣਾ ਹੋਰ ਭਾਵੇਂ ਐ ਦੀ ਪਿੱਛੇ ਬਹਿ ਜੇ, ਤਿੰਨ ਜਣੇ ਚਵਾਈ ਕਰ ਲੈਣ ਜੀ।
ਨਹੀਂ ਠੀਕ ਆ, ਵਾਕਿਆ ਹੀ ਕੋਈ ਸ਼ੱਕ ਨਹੀਂ ਹਨਾ ਵੀ ਫੱਟੀਆਂ ਡਾਹ ਕੇ ਦੋਨੇ ਪਾਸੇ ਬਹਿ ਜਾਓ ਤੇ ਇਹ ਤਾਂ ਨਹੀਂ ਵੀ ਗਾਂ ਲੱਤ ਚੱਕ ਕੇ ਦੁੱਧ ਡੋਲ ਦੂ।
ਹਾਂਜੀ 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 ਹਾਂਜੀ, ਆ ਨਹੀਂ ਕੋਈ ਆਪਾਂ ਗਾਂ ਚੋਣੀ, ਪਹਿਲਾਂ ਰੱਸੀ ਲੱਭਣੀ ਪਊਗੀ।
ਨਹੀਂ, ਸਿਆਣੀ ਗੱਲ ਆ, ਓਕੇ ਰਿਪੋਰਟ ਆ ਹਨਾ।
ਹਾਂਜੀ,
ਤੇ ਇਹ ਸੀਗੇ ਅੱਜ ਸੱਜਣੋ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਬਰਨਾਲੇ ਨਗਰ ਦੇ। ਡਿਟੇਲ ਲੈ ਲਈ ਆਪਾਂ ਸਾਰਿਆਂ ਦੀ, ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ।
ਇੱਕ ਸੰਧੂ ਸਾਹਿਬ ਨਿੱਕਾ ਜਿਹਾ ਨਗ ਆਪਾਂ ਹੋਰ ਵੀ ਵਿਖਾਉਣਾ ਭੈਣ ਭਰਾਵਾਂ ਨੂੰ, ਇੱਕ ਜਾਨਵਰ ਹੋਰ ਵਿਖਾ ਦਈਏ ਕਿਸੇ ਭੈਣ ਭਰਾ ਨੇ ਹਾਂਜੀ ਲੈਣਾ ਹੋਵੇ ਤਾਂ ਲਿਜਾ ਸਕਦਾ।
ਅੱਛਾ ਵਿਖਾਈਏ ਫਿਰ।
ਆਹ ਬੱਕਰੀ ਹੈ ਜੀ, ਤਿੰਨ ਫਲ ਦਿੰਦੀ ਹੈ ਜੀ ਇਹ ਜੀ, ਫਿਰ ਹੁਣ 1.5 ਮਹੀਨੇ ਦੀ ਗੱਭ ਆ।
ਓਕੇ,
ਹਾਂਜੀ, ਤੇ 1.5 ਕਿਲੋ ਇਹਦੇ ਥੱਲੇ ਦੁੱਧ ਇੱਕ ਟਾਈਮ ਚੋਈਦਾ ਜੀ।
ਆ ਵੀ ਦੋਵੇਂ ਬੱਚੇ ਇਹਦੇ ਆ ਤੇ ਤੀਜਾ ਬੱਚਾ ਸੀ।
ਤੀਜਾ ਬੱਚਾ ਸੇਲ ਕਰਤਾ, ਬਾਕੀ ਬੱਚੇ ਆਪਾਂ ਰੱਖਣੇ ਆ, ਵੇਚਣੀ ਹੈ ਜੀ ਕੱਲੀ।
ਕੱਲੀ ਤੇ ਹੁਣ 1.5 ਮਹੀਨੇ ਦੀ ਗੱਭਣ ਕਰਕੇ ਦੇਵਾਂਗੇ ਆਪਾਂ।
1.5 ਮਹੀਨੇ ਦੀ ਗੱਭਣ। ਹਾਂਜੀ, ਗੱਭਣ ਕਰਕੇ ਦਵਾ, ਗਰੰਟੀ ਨਾਲ ਗੱਭਣ ਕਰਕੇ ਦੇਵਾਂਗੇ ਜੀ। ਹਾਂਜੀ, ਇਹਦਾ ਰੇਟ ਸੰਧੂ ਸਾਹਿਬ 14,000 ਰੁਪਈਆ ਤੇ 12,000 ਦੀ ਦੇ ਦਾਂਗੇ।
ਓਕੇ, ਤੇ ਇਹਦਾ ਰੇਟ ਫਿਰ? ਠੀਕ ਆ। ਇਹ ਨਸਲ ਕਿਹੜੀ ਆ ਗਈ?
ਨਸਲ ਦਾ ਸੰਧੂ ਸਾਹਿਬ ਆਪਾਂ ਨੂੰ ਐਵੇਂ ਆਪਾਂ ਆਖੀ ਜੇ ਦੇਸੀ ਪੰਜ ਨੂੰ ਕਹਿੰਦੇ ਐਵੇਂ ਆਪਾਂ ਬੀਟ ਲਾਗੂ ਨਹੀਂ, ਦੇਸੀ ਜੰਮਦੀ ਜਾਂ ਦੇਸੀ ਨਸਲ ਹੁੰਦੀ।
ਉਹ ਦੇਸੀ ਚ ਆਉਂਦੀ ਹੈ ਨਾ, ਰੱਖਣ ਵਾਲੀ ਚੀਜ਼ ਆ।
ਹਾਂਜੀ, ਦੇਸੀ ਨਸਲ ਚ ਆਉਂਦੀ, ਰੱਖਣ ਵਾਲੀ ਚੀਜ਼, ਤਿੰਨਾਂ ਬੱਚਿਆਂ ਨੂੰ ਜਨਮ ਦਿੰਦੀ ਹੈ ਜੀ।
ਆ ਬੱਚੇ ਇਸੇ ਦੇ ਹੀ ਆ,
ਆਹ ਦੋ ਬੱਚੇ ਇਹਦੇ ਤੇ ਇੱਕ ਆਪਣਾ ਰਿਸ਼ਤੇਦਾਰ ਬੱਚਾ ਨਿੱਕਾ ਹੀ ਲੈ ਗਿਆ ਜਦੋਂ ਇਹਨੇ ਜਨਮ ਦਿੱਤਾ ਬੱਚਿਆਂ ਨੂੰ।
ਬੱਚੇ ਬੜੇ ਟੌਪ ਲਾਉਂਦੀ ਆ।
ਹਾਂਜੀ ਹਾਂਜੀ, ਤੇ ਹੁਣ 1.5 ਮਹੀਨੇ ਦੇ ਗੱਭਣ ਆ ਜੀ।
ਠੀਕ, ਵੇਖੋ ਨਾ ਥਣ ਕਿੱਡੇ ਪਿਆਰੇ ਆ ਵਿਚਾਰੀ ਦੇ ਦੋਨੇ।
ਹਾਂਜੀ।
ਲਓ ਵੀ ਸੱਜਣੋ,
ਅਜੇ ਬੱਚੇ ਦੁੱਧ ਪੀਂਦੇ ਹੋਣੇ ਆ।
ਹੂੰ ਹੂੰ।
ਇਹ ਬਰਨਾਲੇ ਨਗਰ ਦੇ ਐਨੀਮਲ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਕਵਰ ਕੀਤੇ ਆ ਤੇ ਕੋਸ਼ਿਸ਼ ਕੀਤੀ ਆ ਸੱਜਣੋ ਹਰ ਪਸ਼ੂ ਹਰ ਪੱਖ ਤੋਂ ਵਿਖਾਉਣ ਦੀ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਕਈ ਵਾਰੀ ਰਹਿ ਵੀ ਜਾਂਦੀ ਆ ਸੱਜਣੋ, ਤਾਂ ਤੁਸੀਂ ਬੇਸ਼ੱਕ ਦੀ WhatsApp ਤੇ ਵੀ ਵੀਡੀਓ ਮੰਗਾ ਸਕਦੇ ਆ। ਟੌਪ ਦੇ ਪਸ਼ੂ ਆ ਸਾਰੇ, ਤੇ ਬਾਕੀ ਵਪਾਰੀ ਭਰਾ ਵੀ ਕੋਸ਼ਿਸ਼ ਕਰਦਾ ਹੁੰਦਾ ਵੀ ਯਾਰ ਹਰ ਪੱਖ ਤੋਂ ਆਪਾਂ ਪਸ਼ੂ ਪੂਰਾ ਲਈਏ। ਤੇ ਧੰਨਵਾਦ ਤੁਹਾਡਾ ਵੀ ਆ, ਤੁਸੀਂ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ।